ਛੋਟੇ ਹੁੰਦਿਆਂ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਦੇ ਸੀ? ਕਹਿਣ ਦਾ ਮਤਲਬ ਸਕੂਲਿੰਗ ਦੀ ਆਪਾਂ ਗੱਲ ਕਰੀਏ, ਜਿੰਨਾ ਕਿ ਮੈਂ ਤੁਹਾਡੇ ਬਾਰੇ ਸਟੱਡੀ ਕੀਤਾ, ਤੁਸੀਂ Boarding ਸਕੂਲ 'ਚ ਪੜ੍ਹੇ ਹੋ, ਉਹ ਦਿਨਾਂ ਦੇ ਬਾਰੇ ਥੋੜ੍ਹਾ ਦੱਸੋ।
ਸਭ ਤੋਂ ਪਹਿਲੇ ਮੈਂ ਜਿਹੜੀ ਪਹਿਲਾ ਸਕੂਲ ਜਿਹੜਾ ਮੈਂ ਗਿਆ, ਉਹ ਬਾਦਲ ਪਿੰਡ ਦਾ ਸਰਕਾਰੀ ਸਕੂਲ ਸੀ।
ਹਾਂ, ਅੱਛਾ।
ਮੈਂ ਉੱਥੇ ਕੋਈ ਸਾਲ ਡੇਢ ਸਾਲ ਲਾਇਆ। ਫਿਰ ਇੱਕ ਸਾਡੇ ਡੱਬਵਾਲੀ ਰਾਜਾ ਰਾਮ ਸਕੂਲ ਹੈ, ਉਹਦੇ 'ਚ ਮੈਂ ਫਿਰ ਦਾਖਲ ਹੋਇਆ।
ਅੱਛਾ।
ਉੱਥੇ ਡੱਬਵਾਲੀ ਮੈਂ ਰਿਹਾ ਕੋਈ ਸਾਲ ਸਵਾ ਸਾਲ ਉੱਥੇ। ਫਿਰ ਬਠਿੰਡੇ ਕਨਵੈਂਟ ਜਿਹੜਾ ਹੈਗਾ, ਉੱਥੇ ਮੈਂ 2 ਸਾਲ ਲਾਏ।
ਅੱਛਾ ਜੀ।
ਫਿਰ ਉਹਦੇ ਬਾਅਦ ਮੈਂ ਗਿਆ ਦੇਹਰਾਦੂਨ ਆਪਾਂ ਜਿਹੜਾ ਸੀ ਵੈਲਮ ਸਕੂਲ, ਉੱਥੇ ਮੈਂ 2 ਕੁ ਸਾਲ ਲਾਏ। ਫਿਰ ਉਹਦੇ ਬਾਅਦ ਮੈਂ ਲਾਰੈਂਸ ਸਕੂਲ ਸਨਾਰ ਚਲਾ ਗਿਆ।
ਓਕੇ।
ਸੋ ਮੈਂ ਕਹਿੰਦਾ ਸ਼ੁਰੂਆਤ ਪਿੰਡ ਤੋਂ ਸ਼ੁਰੂਆਤ ਕਰਕੇ ਹੌਲੀ ਹੌਲੀ ਛੋਟੀ ਮੰਡੀ ਤੇ, ਫਿਰ ਉਹ ਤੋਂ ਵੱਡਾ ਸ਼ਹਿਰ, ਫਿਰ ਉਹ ਤੋਂ ਵੱਡਾ ਸ਼ਹਿਰ ਤੇ ਫਿਰ ਫਾਈਨਲੀ ਸਨਾਰ ਸਕੂਲ।
ਪਿੰਡ ਦੇ ਸਕੂਲ 'ਚ, ਜਿਹਨੂੰ ਆਪਾਂ ਕਹਿ ਲਈਏ ਵੀ ਪਿੰਡ ਵਾਲੇ ਬਾਦਲ ਪਿੰਡ ਵਾਲੇ ਸਕੂਲ ਦਾ ਕੁਝ ਯਾਦ ਹੈ ਤੁਹਾਨੂੰ? ਸਟਰਕਚਰ ਸਕੂਲ ਦਾ ਕਿਵੇਂ ਸੀ, ਟੀਚਰ ਕੌਣ ਸੀ?
ਮੇਰਾ ਇੱਕ ਟੀਚਰ ਹੈ, ਵਿਚਾਰੇ ਉਹ ਗੁਜ਼ਰ ਗਏ, ਉਹ ਹਾਲੇ ਤੱਕ ਵੀ ਮੈਂ ਉਹਨਾਂ ਨੂੰ ਪੂਰੀ ਰਿਸਪੈਕਟ ਦਿੰਦਾ, ਮਾਸਟਰ ਜੀ। ਉਹ ਮੈਨੂੰ ਇੰਗਲਿਸ਼ ਪੜ੍ਹਾਉਣ ਆਉਂਦੇ ਹੁੰਦੇ ਸੀ, ਮੈਨੂੰ ਯਾਦ ਹੈ। ਅਸੀਂ ਉਹਨਾਂ ਨੂੰ ਮਾਸਟਰ ਜੀ ਕਹਿ ਕੇ ਨਾ ਉਹ ਪੈਰੀ ਹੱਥ ਲਾਉਂਦਾ ਹੁੰਦਾ ਸੀ, ਮਿਲਦੇ ਸੀ। ਹੁਣ ਤੱਕ ਵਿਚਾਰੇ ਗੁਜ਼ਰ ਗਏ। ਤੇ ਡੱਬਵਾਲੀ ਮੈਨੂੰ, ਕਿਉਂਕਿ ਉੱਥੇ ਸਾਲ ਹੀ ਰਿਹਾ ਸੀ, ਤੇ ਮੈਨੂੰ ਇੰਨਾ ਯਾਦ ਹੈ, ਮੈਨੂੰ ਉੱਥੇ ਤੇ ਸਵੇਰੇ ਜੀਪ ਤੇ ਜਾਂਦੇ ਹੁੰਦੇ ਸੀ ਤੇ ਉੱਥੇ ਮੈਨੂੰ ਛੱਡ ਕੇ ਆਉਂਦੇ ਸੀ ਤੇ ਦੁਪਹਿਰੇ ਲੈ ਕੇ ਆਉਂਦੇ ਸੀ।
ਔਰ ਡੱਬ ਵਾਲੀ?
ਤੇ ਫਿਰ ਮੈਂ ਉੱਥੇ ਬੋਰਡਿੰਗ ਨਹੀਂ, ਬੋਰਡਿੰਗ ਮੈਂ ਸ਼ੁਰੂ ਹੋਈ ਤਾਂ ਬਠਿੰਡੇ ਬੋਰਡਿੰਗ ਤੋਂ ਸ਼ੁਰੂ ਹੋਇਆ ਕਨਵੈਂਟ ਦੇ।
ਅੱਛਾ, ਬੋਰਡਿੰਗ ਸਕੂਲ ਵਾਲਾ ਫੈਸਲਾ ਫਿਰ ਜਦੋਂ ਲਿਆ ਗਿਆ, ਕਿਹਾ ਜਾਂਦਾ ਕਿ ਬਹੁਤ ਟਫ ਹੁੰਦਾ, ਬੜਾ ਡਿਸਪਲਿਨ ਹੁੰਦਾ, ਬੱਚੇ ਨੂੰ ਬੜਾ ਇੰਡੀਪੈਂਡੈਂਟ ਰਹਿਣਾ ਪੈਂਦਾ ਹੈ। ਤੁਹਾਡੇ ਬਾਰੇ ਜਦੋਂ ਫੈਮਿਲੀ ਨੇ ਫੈਸਲਾ ਲਿਆ ਤੇ ਸੁਖਬੀਰ ਸਿੰਘ ਬਾਦਲ ਦੇ ਦਿਲ ਤੇ ਫਿਰ ਕੀ ਬੀਤੀ?
ਐਕਚੁਅਲੀ ਬੜਾ ਔਖਾ ਹੁੰਦਾ ਹੈ ਬੋਰਡਿੰਗ ਸਕੂਲ 'ਚ ਇਸ ਉਮਰ 'ਚ ਜਾਣਾ, ਛੋਟੇ ਬੱਚਿਆਂ ਨੂੰ ਭੇਜਣਾ। ਪਰ ਮੈਂ ਇਸ ਕਹਿਣਾ ਚਾਹੁੰਦਾ ਕਿ ਬੋਰਡਿੰਗ ਸਕੂਲ 'ਚ ਬੱਚਿਆਂ ਨੂੰ ਭੇਜਣਾ ਚਾਹੀਦਾ ਕਿਉਂਕਿ ਜ਼ਿੰਦਗੀ ਦਾ ਡਿਸਪਲਿਨ ਬੱਚੇ ਬੋਰਡਿੰਗ ਸਕੂਲ 'ਚ ਸਿੱਖਦੇ ਆ।
ਅੱਛਾ
ਘਰੇ ਰੱਖੋਗੇ ਤੇ ਉਹ ਲਾਡਲੇ ਬੱਚੇ ਬਣ ਜਾਂਦੇ ਆ, ਕੋਈ ਉਹਨਾਂ ਨੂੰ ਟਾਈਮ ਦਾ ਕੋਈ ਕਦਰ ਨਹੀਂ, ਕੋਈ ਉਹਨਾਂ ਦੀ ਪਲੈਨਿੰਗ ਨਹੀਂ। ਤੇ ਬੋਰਡਿੰਗ ਸਕੂਲ ਤੁਹਾਨੂੰ ਪਤਾ ਸਵੇਰੇ 5 ਵਜੇ ਤੋਂ ਉਠਾ ਕੇ ਰਾਤ ਦੇ 10 ਵਜੇ ਤੱਕ ਤੁਹਾਨੂੰ ਇੱਕ ਇੱਕ ਮਿੰਟ ਦਾ ਟਾਈਮ ਡਿਸਪਲਿਨ ਹੈ।
ਜੀ।
ਤੇ ਜਦੋਂ ਇਕੱਲੇ ਰਹਿੰਦੇ ਹੋ, ਅੱਛਾ ਇੱਕ ਹੋਰ ਗੱਲ ਹੈ, ਜਿਹੜੇ ਦੋਸਤ ਤੁਹਾਡੇ ਬਣਦੇ ਹੈ ਬੋਰਡਿੰਗ ਸਕੂਲ 'ਚ, ਉਹ ਅੱਜ ਤੱਕ ਦੇ ਦੋਸਤ ਹੈ।
ਅੱਛਾ।
ਰਿਸ਼ਤੇ ਜੋ ਬੋਰਡਿੰਗ ਸਕੂਲ ਜੁੜਦੇ ਨਾ, ਉਹ ਇਕੱਠੇ ਹੀ ਸੌਣਾ, ਇਕੱਠੇ ਹੀ ਜਾਣਾ, ਇਕੱਠੇ ਹੀ ਖਾਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠੇ ਹੋ। ਅੱਜ ਵੀ ਮੈਨੂੰ ਮਿਲਦੇ ਹੈ। ਹੁਣ ਕੋਈ ਆਰਮੀ ਦਾ ਜਨਰਲ ਰਿਟਾਇਰ ਹੋ ਗਿਆ, ਕੋਈ ਵੱਡੇ ਵੱਡੀ ਪੋਸਟਾਂ ਤੇ ਹੈ ਦੁਨੀਆ, ਹੁਣ ਵੀ ਅਸੀਂ ਮਿਲਦੇ ਤਾਂ ਐਂ ਮਿਲਦੇ ਹਾਂ ਜਿਵੇਂ ਉਹ ਸਕੂਲ ਦੀ ਉਸ ਉਮਰ 'ਚ ਆ ਜਾਂਦੇ ਹਾਂ।
ਕੌਣ ਕੌਣ ਤੁਹਾਡੇ ਨਾਲ ਪੜ੍ਹਦੇ ਸੀ ਉਦੋਂ, ਜਿਹੜੇ ਅੱਜ ਸ਼ਾਇਦ ਕਈ ਪੋਲੀਟੀਸ਼ੀਅਨ ਹੋਣਗੇ, ਜਿਵੇਂ ਤੁਸੀਂ ਕਿਹਾ ਕਈ ਫੌਜ 'ਚ ਹੋਣਗੇ?
ਮੇਰੇ ਨਾਲ ਜਿਹੜੇ ਹੈਗੇ, ਇੱਕ ਆਪਣਾ ਅਜੇ ਸਿੰਘ ਹੈ, ਉਹ ਹੁਣ ਜਿਹੜੇ ਲਕਸ਼ਦਵੀਪ ਐਂਡਮਨ, ਜਿਹੜਾ ਐਂਡਮਨ ਲਕਸ਼ਦੀਪ, ਉਹ ਸਾਰੇ ਆਰਮੀ ਉਸ ਏਰੀਏ ਦੇ ਰੀਜਨ ਦੇ ਹੈੱਡ ਹੈ, ਜਨਰਲ ਹੈ।
ਅੱਛਾ ਜੀ।
ਉਹ ਸਾਰੇ ਉਸ ਕਮਾਂਡ ਦੇ ਹੈੱਡ ਹੈ ਤੇ ਮੈਨੂੰ ਲੱਗਦਾ ਕਿ ਸ਼ਾਇਦ ਵੈਸਟਰਨ ਕਮਾਂਡ ਦੇ ਵੀ ਹੈੱਡ ਬਣ ਜਾਣ।
ਓਕੇ।
ਤੇ ਬਾਕੀ ਸਾਡੇ ਨਾਲ ਜੂਨੀਅਰ ਸੀ ਆਪਣੇ ਉਮਾਰ ਵੀ ਸਾਡੇ ਤੋਂ ਜੂਨੀਅਰ ਸੀ। ਤੇ ਸਕੂਲ ਦੇ ਮੇਰਾ ਕਹਿਣਾ ਕਿ ਬਹੁਤ ਜਿਹੜੇ ਚੰਡੀਗੜ੍ਹ ਹੈਗਾ ਆਪਣੇ ਰੈਸਟੋਰੈਂਟ ਹੈ ਬੜੇ ਫੇਮਸ, ਹੌਟ ਮਿਲੀਅਨਸ, ਉੱਥੋਂ ਬੜੇ ਹੈਗੇ। ਬਾਕੀ ਮੈਂ ਕਹਿੰਦਾ ਕਿ ਹਿੰਦੁਸਤਾਨ ਨਹੀਂ, ਦੁਨੀਆ 'ਚ ਚਲੇ ਜਾਓ, ਕਿਤੇ ਨਾ ਕਿਤੇ ਤੁਹਾਨੂੰ ਤੁਹਾਡੇ ਸਕੂਲ ਦਾ ਬੰਦਾ ਮਿਲ ਜਾਂਦਾ ਹੈ।
ਅੱਛਾ, ਕਹਿੰਦੇ ਹੁੰਦੇ ਨਾ ਸਕੂਲ ਵਾਲੇ ਆੜੀ ਕਦੇ ਭੁੱਲਦੇ ਨਹੀਂ ਹੈ। ਤੁਹਾਡੀ ਵੀ ਜਿਹੜੀ ਦੋਸਤਾਂ ਵਾਲੀ ਸੂਚੀ ਹੈ, ਉਹ ਸਕੂਲਿੰਗ ਵਾਲੀ ਹੈ ਕਿ ਹਜੇ ਤੱਕ ਉਹ ਪੱਕੇ ਹੈ, ਸਾਰੇ ਸਰਕਲ 'ਚ ਹੈਗੇ?
ਹਲੇ ਤੱਕ ਪੱਕੇ।
ਅੱਛਾ,
ਤੁਸੀਂ ਦੇਖ ਲਓ, ਮੈਨੂੰ ਸਕੂਲ ਛੱਡੇ ਨੂੰ ਜੇ ਆਪਾਂ ਕਰੀਏ 70 'ਚ ਆਪਾਂ ਛੱਡੇ ਸੀ, ਕਿੰਨੇ ਸਾਲ ਹੋ ਗਏ। ਲਗਾਤਾਰ ਜੇ ਅਸੀਂ ਮਿਲਦੇ ਹਾਂ, ਸਾਲ ਬਾਅਦ ਮਿਲਦੇ ਹਾਂ। ਮੈਂ ਤਾਂ ਪਹਿਲੀ ਕਾਫੀ ਸਾਲ ਮੈਂ ਲਗਾਤਾਰ ਜਿਹੜੇ ਸਾਡੇ ਲਾਰੈਂਸ ਸਕੂਲ ਸਨਾਰ ਹੈ, ਉਹਦਾ ਐਨੂਅਲ ਡੇ ਹੁੰਦਾ ਹੈ, ਮੈਂ ਕਈ ਸਾਲ ਹਰ ਸਾਲ ਜਾਂਦਾ ਰਿਹਾ। ਜਦੋਂ ਸਾਡਾ ਪਿਛਲੀ ਵਾਰ 25ਵਾਂ ਸਾਲ ਹੋਇਆ ਸੀ ਤੇ ਸਾਰੇ ਇਕੱਠੇ ਹੋਏ ਸੀ ਉਸ ਬੈਚ ਦੇ 25 ਸਾਲ ਦੇ ਸਟੂਡੈਂਟਸ, ਤੇ ਬੜਾ ਵਧੀਆ ਲੱਗਦਾ ਕਿ ਜਦੋਂ ਨਾ ਐ ਲੱਗਦਾ ਕਿ ਤੂੰ ਵਾਪਸ ਉਸ ਸਕੂਲ ਦੀ ਜ਼ਿੰਦਗੀ ਚ ਆ ਜਾਵੇਂ।
ਉਹਨਾਂ ਸਾਰਿਆਂ ਚੋਂ ਤੁਸੀਂ ਹੀ ਵੱਡੇ ਅਹੁਦੇ ਤੇ ਹੋ ਗਏ ਜਾਂ ਬਾਕੀ ਸਾਰੇ ਵੀ ਸਟੈਬਲਿਸ਼ ਹੋ ਗਏ?
ਬਹੁਤ ਬਹੁਤ ਲੋਕੀ
ਮਿਲਦੇ ਆ ਤਾਂ ਕਹਿੰਦੇ ਨਹੀਂ ਕਿ ਸੁਖਬੀਰ ਹੁਣ ਤਾਂ ਤੁਸੀਂ।
ਨਹੀਂ ਨਹੀਂ ਨਹੀਂ, ਉੱਥੇ ਨਾ ਸਕੂਲ 'ਚ ਇੱਕ ਗੱਲ ਹੁੰਦੀ ਹੈ, ਉਹ ਸਕੂਲ 'ਚ ਜਿਹੜੀ ਦੋਸਤੀ ਬਣਦੀ ਨਾ, ਉਹਦੇ 'ਚ ਕੋਈ ਨਹੀਂ ਹੁੰਦਾ ਕਿ ਤੂੰ ਵੱਡਾ ਜਾਂ ਕਿੱਥੇ ਵੱਡਾ ਹੈ।
ਬਿਲਕੁਲ ਸਹੀ ਗੱਲ ਹੈ
ਉੱਥੇ ਸਾਰੇ ਇੱਕੋ ਹੈ, ਗਰੀਬ ਤੇ ਅਮੀਰ ਦੇ ਵਿੱਚ ਕੋਈ ਫਰਕ ਨਹੀਂ।
ਜੀ।
ਉਹੀ ਕੱਪੜੇ ਪਾਉਣੇ ਆ ਸਕੂਲ ਵਾਲਿਆਂ ਨੇ ਦੇਣੇ, ਉਹੀ ਜੁੱਤੇ ਪਾਉਣੇ ਆ। ਐ ਨਹੀਂ ਹੈ ਕਿ ਤੁਸੀਂ ਆਪਣੇ ਹੋਰ ਕੱਪੜਾ ਲਿਆਓ, ਫੈਂਸੀ ਲਿਆਓ ਜਾਂ ਕੁਛ। ਉਹ ਮੇਰਾ ਮਤਲਬ ਹੈ ਕਿਸੇ ਨੂੰ ਕੋਈ ਪਤਾ ਨਹੀਂ, ਉੱਥੇ ਪੈਸਾ ਵੀ ਰੱਖਣ ਦਿੰਦੇ ਤੁਹਾਨੂੰ ਕੋਲੇ। ਐ ਨਹੀਂ ਹੈ ਕਿ ਤੁਸੀਂ ਵੱਧ ਖਰਚ ਦਿਓ ਜਾਂ ਕੁਛ।
ਤੁਸੀਂ ਕਦੇ ਕੰਪਲੇਂਟ ਨਹੀਂ ਕੀਤੀ ਸੀ ਬਾਦਲ ਸਾਹਿਬ ਨੂੰ ਕਿ ਤੁਸੀਂ ਮੈਨੂੰ ਉੱਥੇ ਭੇਜਿਆ, ਫੈਮਿਲੀ ਤੋਂ ਅੱਡ ਹੋਇਆ ਹੋਣਾ, ਕਿਵੇਂ ਦਾ ਟਾਈਮ ਸੀ ਫਿਰ ਉਹ?
ਮੈਂ ਤਾਂ ਐਕਚੁਅਲੀ ਬੜਾ ਦੁਖੀ ਰਹਿੰਦਾ ਸੀ, ਸੱਚੀ ਦੱਸਾਂ। ਜਦੋਂ ਸਕੂਲ ਜਾਣਾ ਹੁੰਦਾ ਨਾ, ਛੁੱਟੀਆਂ ਖਤਮ ਹੁੰਦੀਆਂ, ਉਹ ਜੇ 3 ਦਿਨ ਰਹਿ ਗਏ, 2 ਦਿਨ ਰਹਿ ਗਏ, ਇੱਕ ਦਿਨ ਰਹਿ ਗਿਆ, ਕਾਊਂਟਡਾਊਨ ਹੋ ਜਾਣਾ।
ਭਾਰੀ ਬਣ ਜਾਣੀ, ਕਾਊਂਟਡਾਊਨ ਸਟਾਰਟ ਹੋ ਜਾਂਦਾ ਜੀ।
ਅਖੀਰਲੇ ਦਿਨ ਤਾਂ ਮੇਰੇ ਮਦਰ ਬੜੇ ਦੁਖੀ ਹੁੰਦੇ ਸੀ। ਮੈਂ ਕਹਿੰਦਾ ਨਹੀਂ ਜਾਣਾ, ਮੈਂ ਫਿਰ ਬਾਥਰੂਮ ਵੜ ਜਾਣਾ, ਦਰਵਾਜ਼ਾ ਬੰਦ ਕਰ ਲੈਣਾ। ਫਿਰ ਮੈਨੂੰ ਕਹਿੰਦੇ ਨਹੀਂ ਆਪਾਂ ਜਾਂਦੇ ਨਹੀਂ। ਕਿਵੇਂ ਨਾ ਕਿਵੇਂ ਮੈਨੂੰ ਵਰਾ ਵਰੂ ਕੇ ਗੱਡੀ 'ਚ ਬਿਠਾਉਂਦੇ। ਫਿਰ ਮੈਂ ਡਰਾਈਵਰ ਨਾਲ, ਮੇਰਾ ਨਿਰੰਜਨ ਸਿੰਘ ਸਾਡਾ ਡਰਾਈਵਰ ਹੁੰਦਾ ਸੀ, ਮੈਨੂੰ ਹਰ ਰੋਜ਼ ਛੱਡਣ ਜਾਂਦਾ ਸੀ। ਫਿਰ ਉਹਦੇ ਮੈਂ ਮਗਰ ਮਿੱਠੀ ਮਾਰਦਾ ਰਹਿੰਦਾ ਸੀ, ਤੂੰ ਨਹੀਂ ਜਾਣਾ, ਹੋਰ ਰਾਹ ਲੈ ਜਾ। ਕਿਵੇਂ ਨਾ ਕਿਵੇਂ 2 ਘੰਟੇ 'ਚ ਸਕੂਲ ਦੇ ਦਰਵਾਜ਼ੇ ਕੋਲੇ ਪਹੁੰਚੀਦਾ ਸੀ। ਉਦੋਂ ਫਿਰ ਆਪਣੇ ਆਪ ਨੂੰ ਠੀਕ ਕਰੀਦਾ ਕਿ ਐ ਨਾ ਲੋਕੀ ਨਾ ਦੇਖ ਲੈਣ, ਬਾਕੀ ਮੁੰਡੇ ਨਾ ਦੇਖਣ ਕਿ ਕੀ ਅਦਰ ਹੁੰਦਾ ਫਿਰਦਾ, ਰੈਪੂਟੇਸ਼ਨ ਨਾ ਡਾਊਨ ਹੋ ਜੇ।
ਆ ਵੀ ਰੈਪੂਟੇਸ਼ਨ ਡਾਊਨ। ਕਦੀ ਬੰਕ ਬੁੰਕ ਮਾਰਿਆ ਜੀ?
ਨਹੀਂ, ਬੰਕ ਨਹੀਂ।
ਮੇਰੇ ਖਿਆਲ ਉੱਥੇ ਮੌਕਾ ਹੀ ਮਿਲ ਨਹੀਂ ਸਕਦਾ।
ਨਹੀਂ, ਸਾਡੇ ਤਾਂ ਬੋਰਡਿੰਗ ਸਕੂਲ ਸਾਡਾ ਸਿਸਟਮ ਹੈ ਕਿ ਉੱਥੇ ਦਾ ਪੂਰਾ ਸਟ੍ਰਿਕਟ।